ਉਹਨਾਂ ਦਾ ਵੀ ਨਹੀਂ ਕੰਮ ਕਰ। ਅਸਲੀ ਸਰਪੰਚ ਮੈਂਬਰ ਉਹੀ ਹੁੰਦਾ ਗਾ, ਚਾਹੇ ਕਿਸੇ ਨੇ ਵੋਟਾਂ ਪਾਈਆਂ ਨੇ ਚਾਹੇ ਨਹੀਂ ਪਾਈਆਂ, ਉਹ ਹਰੇਕ ਦਾ ਕੰਮ ਕਰੇ, ਹਰੇਕ ਬੰਦੇ ਦੇ ਫਾਰਮ 'ਤੇ ਮੋਹਰ ਲਾਵੇ, ਹਰੇਕ ਬੰਦੇ ਦੇ ਨਾਲ ਤੁਰੇ, ਧੜੇਬਾਜ਼ੀ ਨੂੰ ਭੁੱਲ ਕੇ, ਧੜੇਬਾਜ਼ੀ ਨੂੰ ਉੱਤੇ ਉੱਠ ਕੇ, ਧੜੇਬਾਜ਼ੀ ਤੋਂ ਉੱਥੇ ਕੰਮ ਕਰੇ ਉਹ ਲੈਵਲ 'ਤੇ, ਉਹ ਅਸਲੀ ਸਰਪੰਚ ਹੱਕਦਾਰ ਆ ਬਣਨ ਦਾ। ਜਿਹੜਾ ਨਹੀਂ, ਤੁਹਾਡੀ ਬਹੁਤ ਵਧੀਆ ਗੱਲ ਲੱਗੀ ਵੀ ਜਿਹੜਾ ਬੰਦਾ ਜੀ ਸਿਰਫ ਖੜਾ ਹੀ ਦੂਜੇ ਬੰਦੇ ਦੀ ਆਪਾਂ ਕਹਿ ਲਈਏ ਖਾਰ ਕਰਕੇ ਹੋਵੇ ਜਾਂ ਵਿਰੋਧਤਾ ਕਰਕੇ ਖੜਾ ਹੋਵੇ, ਉਹ ਬੰਦਾ ਪਿੰਡ ਦਾ ਵਿਕਾਸ ਨਹੀਂ ਕਰ ਸਕਦਾ ਹੈਗਾ। ਆਪਾਂ ਦੇਖਦੇ ਹਾਂ ਲੋਕ ਟੈਲ ਪਈ ਹੋਈ ਸੀ ਵਧੀਆ ਵੀ ਪਿੰਡ ਦੇ ਵਿੱਚ ਜਦੋਂ ਆਪਾਂ ਐਂਟਰ ਹੁੰਦੇ ਹਾਂ, ਉਹ ਸ਼ੀਸ਼ੇ ਲੱਗੇ ਹੁੰਦੇ ਜਿਹੜੇ ਰਿਫੈਕਟ ਲਾਉਂਦੇ ਨੇਗੇ, ਅਤੇ ਪਿੰਡ ਦੇ ਵਿੱਚ ਹਰੇਕ ਗਲੀ ਦੇ ਵਿੱਚ ਲਿਖਿਆ ਹੋਇਆ ਸੀ ਵੀ ਇਹ ਇੱਕ ਨੰਬਰ ਗਲੀ, ਦੋ ਨੰਬਰ ਗਲੀ, ਵੀ ਜਿੰਨੀਆਂ ਗਲੀਆਂ ਸੀ ਹਰੇਕ ਗਲੀ 'ਤੇ ਨੰਬਰ ਲੱਗਿਆ ਹੋਇਆ ਸੀਗਾ। ਅਤੇ ਜਦੋਂ ਪਿੰਡ ਦੇ ਬਾਹਰ ਵੀ ਇਹ ਚੀਜ਼ ਆਪਾਂ ਦੇਖੀ ਅਤੇ ਪਿੰਡ ਦੇ ਵਿੱਚ ਗਰਾਊਂਡ ਵਧੀਆ ਬਣਿਆ ਹੋਇਆ ਸੀਗਾ ਬਈ, ਅਤੇ ਵਾਲੀਬਾਲ ਦਾ ਗਰਾਊਂਡ ਬਣਿਆ ਹੋਇਆ ਉੱਥੇ ਵਧੀਆ ਹਰੇਕ ਚੀਜ਼ 'ਤੇ। ਜੇ ਕੋਈ ਸਰਕਾਰੀ ਜਗ੍ਹਾ ਗੀ, ਡਿਸਪੈਂਸਰੀ ਲਾ ਲਓ, ਕੋਈ ਬਰੋਟਾ ਸੱਥ, ਜਿਹੜੀਆਂ ਸਰਕਾਰੀ ਜਗ੍ਹਾ ਸੀ ਉੱਥੇ ਹਰੇਕ ਚੀਜ਼ 'ਤੇ ਰੰਗ ਹੋਇਆ ਸੀ, ਵਧੀਆ ਵਧੀਆ ਫੋਟੋਆਂ ਬਣੀਆਂ ਹੋਈਆਂ ਸੀਗੀਆਂ ਅਤੇ ਮੈਂ ਉਹ ਚੀਜ਼ਾਂ ਦੇਖੀਆਂ ਹੋਈਆਂ ਸੀ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਆ ਬਈ, ਪਤਾ ਲੱਗਦਾ ਆਪਾਂ ਨੂੰ ਵੀ ਕੰਮ ਹੋਇਆ ਹੋਇਆ।
ਕਹਿੰਦੇ ਘੜੰਮ ਚੌਧਰੀ, ਜਿਨ੍ਹਾਂ ਨੇ ਸਿਰਫ
ਘੜੰਮ ਚੌਧਰੀ, ਹਾਂ, ਨਾ ਤਿੰਨਾਂ 'ਚ ਨਾ ਤੇਰਾਂ 'ਚ ਜੀ ਉਹ ਕੰਮ ਹੁੰਦਾ ਉਹਨਾਂ ਦਾ।
ਜੀ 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 ਤੁਸੀਂ ਗੱਲ ਕਹੀ ਕਿ ਬਹੁਤੇ ਮਿੱਤਰ ਹੁੰਦੇ ਆ ਹਨਾ, ਜਿਨ੍ਹਾਂ ਦੀ ਆਪਸ ਦੇ ਵਿੱਚ ਬੋਲਚਾਲ ਵੀ ਬੰਦ ਹੋ ਜਾਂਦੀ ਹੈ ਸਿਰਫ ਇੱਕ।
ਹਾਂਜੀ। ਹਾਂਜੀ। ਹਾਂਜੀ, ਹੋਈ ਹੈ ਜੀ ਮੇਰੇ ਸਾਹਮਣੇ। ਹੁਣ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਬੰਦੇ ਨੇ ਜੀ, ਮੇਰੇ ਕੁਝ ਕੁ ਨੇੜਲੇ ਵੀ ਨੇ, ਕੁਝ ਕੁ ਪਿੰਡ ਦੇ ਵਿੱਚੋਂ ਹੋਰ ਵੀ ਦੋਸਤ ਮਿੱਤਰ ਹੈਗੇ ਨੇ ਜਿਨ੍ਹਾਂ ਦੀ ਹੋਈ ਹੈ, ਮੈਂ ਦੇਖੀ ਆ।
ਜੀ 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 ਜੀ
ਇਹ ਚੀਜ਼ ਰੀਅਲਟੀ ਹੈਗੀ ਪਿੰਡ ਦੇ ਵਿੱਚ। ਅਤੇ ਹਾਂਜੀ।
ਤੇ ਹਾਂਜੀ, ਤੁਸੀਂ ਆਪਣੀ ਗੱਲ ਪੂਰੀ ਕਰੋ।
ਅਤੇ ਆਪਣੇ ਜਿਵੇਂ ਆਪਣੀ ਪਹਿਲਾਂ ਸਰਬਸੰਮਤੀ ਵਾਲੀ ਗੱਲ ਹੋਈ ਆ, ਹਰੀਗੜ੍ਹ ਪਿੰਡ ਆ ਜੀ ਇੱਧਰ ਬਰਨਾਲੇ ਦੇ ਲਵੇ ਆ ਗਿਆ, ਅਤੇ ਉੱਥੇ ਕੱਲ੍ਹ ਕੱਲ੍ਹ ਪਤਾ ਨਹੀਂ ਅੱਜ ਮੈਂ ਵੀਡੀਓ ਦੇਖੀ ਸੀ ਸੁੱਖੀ ਸ਼ੇਰਗਿੱਲ ਬਾਈ ਦੀ, ਅਤੇ ਉੱਥੇ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਵੀ ਗਿਆ। ਉੱਥੇ ਉਹਨਾਂ ਦੇ ਹਾਰ ਪਾਇਆ ਗਿਆ, ਗੁਰੂ ਘਰ ਉਹਨਾਂ ਨੇ ਮੱਥਾ ਟੇਕਿਆ।
ਜੀ ਜੀ
ਮੈਨੂੰ ਬਹੁਤ ਵਧੀਆ ਗੱਲ ਲੱਗੀ ਵੀ ਹਾਲੇ ਫਾਰਮ ਭਰਨ ਵੀ ਨਹੀਂ ਲੱਗੇ, ਉਹਨਾਂ ਨੇ ਨੌਜਵਾਨ ਨਵਾਂ ਮੁੰਡਾ ਚੁਣਿਆ ਗਾ ਸਰਬਸੰਮਤੀ ਦੇ ਲਈ।
ਜੀ ਜੀ ਜੀ
ਮੈਨੂੰ ਬਹੁਤ ਵਧੀਆ ਗੱਲ ਲੱਗੀ ਵੀ ਪਿੰਡ ਦੇ ਵਿੱਚੋਂ ਧੜੇਬਾਜ਼ੀ ਬਿਲਕੁਲ ਖਤਮ ਹੋ ਉੱਥੋਂ, ਕੋਈ ਕਿਸੇ ਦਾ ਪੈਸੇ ਦਾ ਨੁਕਸਾਨ ਨਹੀਂ ਹੋਇਆ, ਕਿਸੇ ਦਾ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਹੈਗਾ।
ਜੀ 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 ਜੀ
ਉਹ ਚੀਜ਼ ਬਹੁਤ ਵਧੀਆ ਲੱਗੀ ਜੀ ਮੈਨੂੰ।
ਜੀ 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 ਬਹੁਤੇ ਲੋਕ ਤਾਂ ਵੋਟਾਂ ਦੇ ਵਿੱਚ ਖੜੀ ਸਿਰਫ ਇਸ ਲਈ ਹੁੰਦੇ ਆ ਕਿਉਂਕਿ ਉਹਨਾਂ ਦੀ ਪਹਿਲਾਂ ਖਾਰ ਹੁੰਦੀ ਹੈ ਵੀ ਯਾਰ ਫਲਾਣਾ ਬੰਦਾ ਖ- ਵੋਟਾਂ ਦੇ ਵਿੱਚ ਖੜਾ ਹੋ ਰਿਹਾ, ਮੈਂ ਉਹਦੇ ਬਰਾਬਰ ਹੀ ਖੜੂੰਗਾ।
ਹਾਂਜੀ।
ਮੇਰੀ ਕੱਲ੍ਹ ਹੀ ਕਿਸੇ ਬੰਦੇ ਨਾਲ ਚਰਚਾ ਹੋ ਰਹੀ ਸੀ, ਮੈਨੂੰ ਪੁੱਛਿਆ ਸੀ, ਕਹਿੰਦਾ ਯਾਰ ਵੀ ਜਿਹੜੇ ਵੋਟਾਂ ਵਾਸਤੇ ਫਾਰਮ ਹੁੰਦੇ ਆ ਹਨਾ, ਤੇ ਉਹ ਕਿਵੇਂ ਤਿਆਰ ਹੁੰਦੇ ਆ?
ਹੂੰ।
ਮੈਂ ਕਿਹਾ ਕੀ ਗੱਲ ਹੋ ਗਈ, ਤੂੰ ਤੇਰਾ ਤਾਂ ਕੋਈ ਇਰਾਦਾ ਹੈ ਨਹੀਂ ਸੀਗਾ ਵੋਟਾਂ ਦੇ ਵਿੱਚ ਖੜਨ ਦਾ।
ਹੂੰ ਹੂੰ।
ਕਹਿੰਦਾ ਕੁਛ ਨਹੀਂ ਯਾਰ, ਜਿਹੜਾ ਬੰਦਾ ਬਰਾਬਰ ਖੜਾ ਹੋ ਰਿਹਾ ਮੇਰੀ ਉਹਦੇ ਨਾਲ ਥੋੜ੍ਹੀ ਖਾਰ।
ਅੱਛਾ, ਠੀਕ ਹੈ ਜੀ।
ਹੁਣ ਤੁਸੀਂ ਸੋਚੋ ਵੀ ਉਹ ਬੰਦਾ ਸਿਰਫ ਆਪਣੀ ਖਾਰ ਕੱਢਣ ਲਈ ਉਹ ਜਿੱਤਦਾ ਵੀ ਹੈ, ਤਾਂ ਸੋਚੋ ਵੀ ਉਹ ਬੰਦਾ ਵਿਕਾਸ ਕਰੂਗਾ ਆਪਣੇ ਵਾਰਡ ਦਾ ਜਾਂ ਆਪਣੇ ਪਿੰਡ ਦਾ, ਹਨਾ?
ਜੀ ਉਹ ਬੰਦਾ ਵਿਕਾਸ ਨਹੀਂ।
ਇਸ ਕਰਕੇ ਮੈਨੂੰ ਐਂ ਲੱਗਦਾ ਵੀ ਪਿੰਡ ਦੇ ਲੋਕਾਂ ਨੂੰ ਵੀ ਸਮਝਦਾਰੀ ਵਰਤਦੇ ਹੋਏ ਉਸ ਬੰਦੇ ਨੂੰ ਅ, ਜਿਤਾਉਣਾ ਚਾਹੀਦਾ ਜਿਹੜਾ ਐਕਚੁਅਲ ਦੇ ਵਿੱਚ, ਅਸਲ ਦੇ ਵਿੱਚ ਹੱਕਦਾਰ ਹੋਵੇ।
ਤੁਹਾਡੀ ਗੱਲ ਜੀ ਬਿਲ ਹੱਕਦਾਰ ਹੋਵੇ।
ਨਹੀਂ, ਤੁਹਾਡੀ ਬਹੁਤ ਵਧੀਆ ਗੱਲ ਲੱਗੀ ਵੀ ਜਿਹੜਾ ਬੰਦਾ ਜੀ ਸਿਰਫ ਖੜਾ ਹੀ ਦੂਜੇ ਬੰਦੇ ਦੀ ਆਪਾਂ ਕਹਿ ਲਈਏ ਖਾਰ ਕਰਕੇ ਹੋਵੇ ਜਾਂ ਵਿਰੋਧਤਾ ਕਰਕੇ ਖੜਾ ਹੋਵੇ, ਉਹ ਬੰਦਾ ਪਿੰਡ ਦਾ ਵਿਕਾਸ ਨਹੀਂ ਕਰ ਸਕਦਾ ਹੈਗਾ। ਜਦੋਂ ਬੰਦਾ ਪਹਿਲਾਂ ਹੀ ਬੰਦੇ ਦੇ ਵਿੱਚ ਆਪਾਂ ਕਹਿ ਲਈਏ ਇੱਕ ਤਰ੍ਹਾਂ ਦੀ ਬੇਈਮਾਨੀ ਹੋ ਜਾਂਦੀ ਵੀ ਹਾਂ ਵੀ ਦੂਜਾ ਬੰਦਾ ਵੀ ਮੇਰੇ ਤੋਂ ਮੂਹਰੇ ਨਾ ਲੰਘ ਜੇ ਜਾਂ ਉਹ ਕੋਈ ਅਹੁਦਾ ਨਾ ਲੈ ਜੇ ਪਿੰਡ ਦੇ ਵਿੱਚ।
ਜੀ ਜੀ
ਉਹ ਬੰਦਾ ਜਦੋਂ ਪਹਿਲਾਂ ਹੀ ਬੰਦਾ ਖਾਰ ਰੱਖ ਰਿਹਾ ਤਾਂ ਉਹ ਬਾਅਦ 'ਚ ਮੰਨ ਲਓ ਵੀ ਇੱਕ ਉਹ ਬੰਦਾ ਦੂਜੇ ਪਾਸੇ ਦਾ ਵੀ ਆਪਾਂ ਕਹਿ ਲਈਏ ਜਾਂ ਦੂਜੇ ਵਿਹੜੇ ਦਾ ਜਾਂ ਦੂਜੇ ਵਾਰਡ ਦਾ ਬੰਦਾ ਗਾ, ਤਾਂ ਉਹ ਜੇ ਸਰਪੰਚ ਬਣਦਾ ਤਾਂ ਉਹ ਦੂਜੇ ਉਹਨੇ ਉਹ ਬੰਦੇ ਦੇ ਵਾਰਡ 'ਚ ਕੰਮ ਹੀ ਨਹੀਂ ਕਰਨਾ ਹੈਗਾ ਵੀ ਇਹ ਤਾਂ ਉਹਦਾ ਵਾਰਡ ਆ, ਮੈਂ ਨਹੀਂ ਕਰਦਾ।
ਜੀ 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 ਜੀ
ਚਾਹੇ ਉਹ ਵਾਰਡ ਦੇ ਬਾਕੀ ਵੋਟਾਂ ਸਾਰੀਆਂ ਉਹਨਾਂ ਪਈਆਂ ਹੋਣ, ਪਰ ਉਹ ਕਹੂ ਵੀ ਨਾ ਉਹਦਾ ਵਾਰਡ ਹੈ, ਮੈਂ ਕੰਮ ਨਹੀਂ ਕਰਦਾ, ਜਾਂ ਇਹਨਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ, ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ ਉਹਨਾਂ ਦਾ ਵੀ ਨਹੀਂ ਕੰਮ ਕਰ। ਅਸਲੀ ਸਰਪੰਚ ਮੈਂਬਰ ਉਹੀ ਹੁੰਦਾ ਗਾ, ਚਾਹੇ ਕਿਸੇ ਨੇ ਵੋਟਾਂ ਪਾਈਆਂ ਨੇ ਚਾਹੇ ਨਹੀਂ ਪਾਈਆਂ, ਉਹ ਹਰੇਕ ਦਾ ਕੰਮ ਕਰੇ, ਹਰੇਕ ਬੰਦੇ ਦੇ ਫਾਰਮ 'ਤੇ ਮੋਹਰ ਲਾਵੇ, ਹਰੇਕ ਬੰਦੇ ਦੇ ਨਾਲ ਤੁਰੇ, ਧੜੇਬਾਜ਼ੀ ਨੂੰ ਭੁੱਲ ਕੇ, ਧੜੇਬਾਜ਼ੀ ਨੂੰ ਉੱਤੇ ਉੱਠ ਕੇ ਧੜੇਬਾਜ਼ੀ ਤੋਂ ਉੱਥੇ ਕੰਮ ਕਰੇ, ਉਹ ਲੈਵਲ 'ਤੇ ਉਹ ਅਸਲੀ ਸਰਪੰਚ ਹੱਕਦਾਰ ਆ ਬਣਨ ਦਾ। ਜਿਹੜਾ ਬੰਦਾ ਕਿਸੇ ਨੂੰ ਸਹੀ ਮੂੰਹ ਨਾਲ ਬੁਲਾਉਂਦਾ ਨਹੀਂ ਹੈਗਾ, ਸਹੀ ਜਿਹਦਾ ਆਪਾਂ ਕਹਿ ਲਈਏ ਕਰੈਕਟਰ ਨਹੀਂ ਹੈਗਾ, ਉਹ ਬੰਦਾ ਬਿਲਕੁਲ ਹੱਕਦਾਰ ਨਹੀਂ ਹੈਗਾ ਬਣਨ ਦਾ।
ਜੀ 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 ਯਾਰ ਜੋਬਨ ਭਾਜੀ, ਜਿਵੇਂ ਤੁਸੀਂ ਦੱਸਿਆ ਹੈ ਨਾ ਕਿ ਉਸ ਵਾਰਡ ਦੇ ਬਹੁਤੀ ਵਾਰ ਕੰਮ ਹੀ ਨਹੀਂ ਹੁੰਦੇ ਜਾਂ ਫਿਰ ਉਸ ਗਲੀ ਦੇ ਕੰਮ ਨਹੀਂ ਹੁੰਦੇ, ਜਿਹੜੀ ਗਲੀ ਦੇ ਵਿੱਚ ਉਹ ਬੰਦਾ ਰਹਿੰਦਾ ਹੁੰਦਾ ਉਹ ਗਲੀ ਦੇ ਕੰਮ ਹੀ ਨਹੀਂ ਹੁੰਦੇ, ਹਨਾ, ਜਦ ਕਿ ਉਹ ਚੀਜ਼ ਹੈ ਗਲਤ।
ਹੂੰ। ਹਾਂ, ਹੁੰਦੇ। ਸਹੀ ਹੈ ਜੀ।
ਇੱਥੇ ਸ਼ਹਿਰਾਂ ਦੇ ਵਿੱਚ ਵੀ ਬਹੁਤੀ ਵਾਰ ਦੇਖਿਆ ਜਾਂਦਾ ਹੈ ਨਾ, ਪਰ ਚਲੋ ਚੰਗੀ ਗੱਲ ਹੈ ਜੇ ਸਾ ਕੋਈ ਇਸ ਚੀਜ਼ ਤੋਂ ਉੱਪਰ ਉੱਠ ਕੇ ਕੰਮ ਕਰਦਾ ਤਾਂ ਚੰਗੀ ਗੱਲ ਹੀ ਹੈ।
ਹਾਂਜੀ।
ਦੂਜੀ ਗੱਲ ਰਹੀ, ਤੁਸੀਂ ਹੁਣ sarpanchi ਦੀਆਂ ਵੋਟਾਂ ਨੇ, ਤੁਹਾਡੇ ਪਿੰਡ ਦੇ ਹਿਸਾਬ ਨਾਲ ਜਾਂ ਹੋਰ ਪਿੰਡਾਂ ਦੇ ਨੇੜੇ ਤੇੜੇ ਦੇ ਹਿਸਾਬ ਨਾਲ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਨਵਾਂ ਸਰਪੰਚ ਬਣੇ ਉਹਨਾਂ ਨੂੰ ਕਿਸ ਚੀਜ਼ ਦੀ ਗੌਰ ਰੱਖਣੀ ਚਾਹੀਦੀ ਹੈ ਕਿ ਇਹ ਕੰਮ ਮੇਰੇ ਪਿੰਡ ਦੇ ਵਿੱਚ ਹੋ ਜਾਣੇ ਚਾਹੀਦੇ ਨੇ ਜੋ ਹੋਣੇ ਜ਼ਰੂਰੀ ਨੇ?
ਹਾਂਜੀ, ਪਹਿਲਾਂ ਤਾਂ ਜੀ ਜਿਵੇਂ ਹੁਣ ਹੁਣ ਤੱਕ ਆਪਾਂ ਸੁਣਦੇ ਆ ਰਹੇ ਹਾਂ ਵੀ ਗਲੀਆਂ ਬਣਾਉਣੀਆਂ ਨੇ ਜੀ, ਨਾਲੀਆਂ ਬਣਾਉਣੀਆਂ ਨੇ, ਸਾਨੂੰ ਫੰਡ ਦੇ ਦਿਓ। ਕਿ ਪਹਿਲਾਂ ਇਹ ਗੱਲ ਪੁੱਛਦੇ ਹਾਂ ਜਿਹੜਾ ਵੀ ਕੋਈ ਵੀ ਸਰਪੰਚ ਪਹਿਲਾਂ ਬਣਿਆ ਹੁੰਦਾ ਗਾ, ਕਿਉਂਕਿ ਹਰੇਕ ਸਰਪੰਚ ਦੀ ਡਿਮਾਂਡ ਹੁੰਦੀ ਹੈ ਗਲੀਆਂ ਬਣਾਉਣੀਆਂ ਨੇ ਜੀ, ਨਾਲੀਆਂ ਬਣਾਉਣੀਆਂ ਨੇ। ਉਹ ਸਰ ਤੋਂ ਸਰਕਾਰ ਤੋਂ ਗ੍ਰਾਂਟ ਮੰਗਦਾ ਵੀ ਸਾਨੂੰ ਜੀ ਪੈਸੇ ਦਿਓ। ਵੀ ਪਹਿਲਾਂ ਵਾਲੇ ਸਰਪੰਚ ਜਿਹੜੇ ਬਣਾਉਂਦੇ ਨੇ ਗਲੀਆਂ ਨਾਲੀਆਂ, ਹੁਣ ਪੰਜ ਵੀ ਉਹਨਾਂ ਦੀ ਮਿਆਦ ਸਿਰਫ ਪੰਜ ਸਾਲ ਹੀ ਰਹਿ ਜਾਂਦੀ ਹੈ, ਵੀ ਪੰਜ ਸਾਲਾਂ ਬਾਅਦ ਦੁਬਾਰੇ ਬਣਾਉਣੀਆਂ ਪੈ ਜਾਂਦੀਆਂ ਨੇ।
ਜੀ
ਵੀ ਉਹ ਪਹਿਲੀ ਗੱਲ ਤਾਂ ਵੀ ਇਹੋ ਜਿਹੇ ਢੰਗ ਨਾਲ ਕੋਈ ਵੀ ਕੰਮ ਕਰਦੇ ਨੇ ਵੀ ਜੇ ਅੱਜ ਬਣਾ ਤਾ ਤਾਂ ਉਹ ਆਉਂਦੇ ਪੰਜਾਹ, ਸੱਠ ਜਾਂ ਸੌ ਸਾਲਾਂ ਤੱਕ ਉਹ ਚੀਜ਼ ਨੂੰ ਕੰਮ ਮੁਰੰਮਤ ਕਰਨ ਦੀ ਵੀ ਨਾ ਲੋੜ ਪਵੇ।
ਜੀ ਜੀ
ਉਹ ਕੰਮ ਇੱਦਾਂ ਦਾ ਹੋਣਾ ਚਾਹੀਦਾ ਜਿਹੜਾ ਵੀ ਸਰਪੰਚ ਜਾਂ ਕੋਈ ਮੈਂਬਰ ਨੰਬਰਦਾਰ ਕੋਈ ਵੀ ਬਣਵਾਉਂਦਾ ਗਾ ਤਾਂ ਉਹ ਕੰਮ ਇਸ ਹਿਸਾਬ ਨਾਲ ਹੋਵੇ, ਅੱਜ ਬਣ ਗਿਆ ਤਾਂ ਉਹ ਪੰਜਾਹ ਸਾਲ ਤੱਕ ਉਹਦੀ ਚੀਜ਼ ਦੀ ਮਿਆਦ ਹੋਵੇ।
ਜੀ ਜੀ
ਅਤੇ ਦੂਜੀ ਗੱਲ, ਜਿਵੇਂ ਹੁਣ ਅੱਜ ਕੱਲ੍ਹ ਵੀ ਇੱਕ ਤਾਂ ਨਸ਼ਾ ਬਹੁਤ ਚੱਲ ਰਿਹਾ ਹੈਗਾ, ਵੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਜਾਂ ਨਸ਼ਿਆਂ 'ਚ ਖਰਾਬ ਹੋ ਰਹੀ ਆ ਜਾਂ ਉਹ ਬਾਹਰ ਦੇ ਉਹ 'ਚ ਜਾ ਰਹੀ ਆ। ਵੀ ਨਸ਼ਿਆਂ 'ਤੇ ਇੱਕ ਪਰਹੇਜ਼ ਕਰਨਾ ਚਾਹੀਦਾ ਵੀ ਪਲੇਅ ਗਰਾਊਂਡ ਬਣਾਉਣੇ ਚਾਹੀਦੇ ਨੇ।
ਚਾਹੇ ਉਹ ਕਬੱਡੀ ਦਾ ਬਣ ਜੇ, ਫੁੱਟਬਾਲ ਦਾ, ਵਾਲੀਬਾਲ ਦਾ, ਕਿਸੇ ਵੀ ਪਲੇਅਰ ਪਲੇਅਰ ਉਹਦੇ ਕੋਈ ਵੀ ਗਰਾਊਂਡ ਆ ਜਿਹੜਾ ਕਿਸੇ ਵੀ ਖੇਡ ਦਾ ਬਣ ਸਕੇ, ਵੀ ਤਾਂ ਕਿ ਜਿਹੜੇ ਨੌਜਵਾਨ ਮੁੰਡੇ ਨੇ, ਚਲੋ ਸਾਰੇ ਨਹੀਂ ਤਾਂ ਕੁਝ ਕੁ ਤਾਂ ਜਾਣਗੇ। ਜਦੋਂ ਬੰਦਾ ਗਰਾਊਂਡ ਨਾਲ ਜੁੜਦਾ ਗਾ ਤਾਂ ਉਹਨੂੰ ਆਪੇ ਉਹ ਨਸ਼ੇ ਤੋਂ ਦੂਰ ਹੋ ਜਾਂਦਾ, ਕਿਉਂਕਿ ਉਹਨੂੰ ਖੇਡ ਦਾ ਚਸਕਾ ਪੈ ਜਾਂਦਾ। ਜਿਵੇਂ ਹੁਣ ਬਾਈ ਪਿੰਕਾ ਜਰਗ ਹੈਗਾ, ਉਹ ਕਿੰਨਾ ਖੇਡਦੇ ਉਹ ਕਰ ਰਿਹਾ ਹੈਗਾ, ਕਿੰਨਾ ਲੋਕ ਉਹਦੇ ਮਗਰ ਲੱਖਾਂ ਹੀ ਨੌਜਵਾਨ ਤੁਰ ਪਿਆ ਹੁਣ। ਉਹ ਇੱਕ ਨਵੀਂ ਉਹ ਲਹਿਰ ਚਲਾਈ ਆ ਉਹਨਾਂ ਨੇ, ਪਿੰਕੇ ਜਰਗ ਨੇ ਬਾਈ ਨੇ। ਤੁਸੀਂ ਸਰਚ ਕਰਿਓ ਮਾੜਾ ਜਿਹਾ ਪਿੰਕੇ ਜਰਗ ਬਾਈ ਬਾਰੇ।
ਜੀ ਜੀ। ਇਹ ਬਾਈ, ਹਾਂਜੀ।
ਬਹੁਤ ਤੁਸੀਂ ਸੋਸ਼ਲ ਮੀਡੀਆ ਤੋਂ ਦੂਰ ਹੋ ਥੋੜ੍ਹਾ, ਤੁਹਾਨੂੰ ਤਾਂ ਨਹੀਂ ਪਤਾ ਹੈਗਾ।
ਕੀ ਖੇਡ ਖੇਡਦੇ ਹੋ ਬਾਈ ਹੋਰੀ?
ਬਾਈ ਉਹ ਬਾਈ ਉਹਦੀ ਹੈਗਾ ਪਲੇਅਰ, ਪਹਿਲਾਂ ਕਬੱਡੀ ਖੇਡਦਾ ਸੀਗਾ, ਕਬੱਡੀ ਉਹਨੇ ਛੱਡਤੀ ਸੀ ਕੁਝ ਕੁ।
ਜੀ ਜੀ ਜੀ
ਉਹ ਕਹਿੰਦਾ ਵੀ ਮੈਨੂੰ ਵੀ ਨਸ਼ਿਆਂ ਵਾਲੇ ਜ਼ਿਆਦਾ ਮਿਲਦੇ ਸੀ, ਪਤਾ ਨਹੀਂ ਕੋਈ ਉਹਦਾ ਕਾਰਨ ਸੀ, ਬਾਈ ਦਾ ਪਰਸਨਲ ਕਾਰਨ ਸੀਗਾ ਕੋਈ। ਅਤੇ ਬਾਈ ਦਾ ਜਿਹੜੇ ਡੈਡੀ ਸੀ, ਫਾਦਰ ਸਾਹਿਬ ਸੀਗੇ, ਉਹ ਗੋਲਾ ਜਰਗ, ਅਤੇ ਬਾਈ ਦਾ ਵੱਡਾ ਭਰਾ ਹੈਰੀ ਮੰਡੇਰ, ਉਹ ਬਾਹਰ ਰਹਿੰਦਾ ਗਾ, ਉਹ ਵੀ ਔਨਲਾਈਨ ਟ੍ਰੇਨ ਵੀ ਟ੍ਰੇਨਿੰਗ ਦਿੰਦਾ, ਕੋਚਿੰਗ ਦਿੰਦਾ ਗਾ। ਅਤੇ ਬਾਈ ਬਸ ਸਿਰਫ ਗਰਾਊਂਡ ਦੇ ਵਿੱਚ ਲੈ ਕੇ ਆਉਂਦਾ, ਉਹਦੀ ਪ੍ਰੋਫੈਸ਼ਨਲ ਗੇਮ ਕੋਈ ਨਹੀਂ ਹੈਗੀ ਬਾਈ ਦੀ। ਪਹਿਲਾਂ ਕਬੱਡੀ ਸੀ, ਹੁਣ ਉਹਨੇ ਕਬੱਡੀ ਛੱਡਤੀ, ਪ੍ਰੋਫੈਸ਼ਨਲ ਗੇਮ ਉਹਦੀ ਕੋਈ ਨਹੀਂ ਹੈਗੀ। ਉਹ ਕਹਿੰਦਾ ਵੀ ਇੱਕ ਵਾਰ ਗਰਾਊਂਡ 'ਚ ਆ ਕੇ ਮੇਨ ਐਕਸਰਸਾਈਜ਼ਾਂ ਕਰਵਾਉਂਦਾ, ਰਨਿੰਗ ਕਰਵਾਉਂਦਾ। ਉਦੋਂ ਬਾਅਦ ਉਹ ਕਹਿੰਦਾ ਵੀ ਉਹਨਾਂ ਦੇ ਪੇਰੈਂਟਸ ਨੂੰ ਕਹਿੰਦਾ ਵੀ ਹੁਣ ਤੁਸੀਂ ਸਿਲੈਕਟ ਕਰੋ ਜਾਂ ਬੱਚਾ ਸਿਲੈਕਟ ਕਰੇ ਵੀ ਕਿਹੜੀ ਗੇਮ ਕਰਨੀ ਹੈ।
ਜੀ ਜੀ।
ਮੈਂ ਕੋਈ ਗੇਮ ਵੀ, ਉਹ ਕਹਿੰਦਾ ਮੈਂ ਸੁਜੈਸ਼ਨ ਨਹੀਂ ਕਰਦਾ, ਮੇਰਾ ਕੰਮ ਸੀ ਗਰਾਊਂਡ 'ਚ ਲੈ ਕੇ ਆਉਣਾ। ਮੋਬਾਈਲਾਂ 'ਚ ਬੜੇ ਬੱਚੇ ਉਹਦੇ ਕੋਲ ਆ ਕੇ ਗੇਮਾਂ ਡਿਲੀਟ ਕਰਦੇ ਨੇ ਵੀ ਹਾਂ ਬਈ ਅੱਜ ਤੋਂ ਬਾਅਦ ਤੇਰੇ ਨਾਲ ਪ੍ਰੈਕਟਿਸ ਕਰਨੀ। ਬਈ ਮੈਂ ਕਹਿੰਦਾ ਲੱਖਾਂ ਵੀ ਘੱਟ ਨੇ, ਵੀ ਲੱਖਾਂ ਦੀ ਗਿਣਤੀ 'ਚ ਲੋਕ ਤੁਰੇ ਹੋਏ ਨੇ। ਤੁਸੀਂ ਵੀਡੀਓ ਸਰਚ ਕਰਿਓ ਇੱਕ ਵਾਰ ਜ਼ਰੂਰ।
ਬੜਾ ਸੋਹਣਾ ਕੰਮ ਵਿੱਢਿਆ ਹੋਇਆ ਬਾਈ ਨੇ।
ਬਹੁਤ ਸੋਹਣਾ ਬਈ, ਉਹ ਵੀ ਬਿਨਾਂ ਕਿਸੇ ਨਿਰਸਵਾਰਥ, ਕੋਈ ਵਿੱਚ ਉਹਦਾ ਕੋਈ ਹੈ ਨਹੀਂ ਵੀ ਪੈਸੇ ਨਹੀਂ ਲੈਣੇ ਕਿਸੇ ਤੋਂ ਕੁਝ, ਆਪਦੇ ਉੱਤੇ ਬੰਦਾ ਕੰਮ ਕਰਦਾ ਗਾ।
ਜੀ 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 ਜੀ
ਬਈ ਮੈਨੂੰ ਬਹੁਤ ਵਧੀਆ ਚੀਜ਼ ਲੱਗੀ। ਅਤੇ ਉਹਨੇ ਬਾਈ ਨੇ ਇੱਕ ਹੋਰ ਵੀ ਕਹੀ ਸੀ ਗੱਲ, ਕਹਿੰਦਾ ਵੀ ਮੈਂ ਅੱਜ ਕੱਲ੍ਹ ਆਪਣੇ ਵਿਆਹਾਂ ਦੇ ਉੱਤੇ ਬਹੁਤ ਖਰਚਾ ਹੁੰਦਾ ਬਈ। ਕਹਿੰਦਾ ਮੈਂ ਵਿਆਹ ਸਿਰਫ ਆਨੰਦ ਕਾਰਜ ਕਰਵਾਉਣੇ ਨੇ, ਘਰ ਦੇ ਵੀ ਆਪਦੇ ਪੇਰੈਂਟਸ ਲੈ ਕੇ ਜਾਊਂਗਾ, ਕੁੜੀ ਦੇ ਪੇਰੈਂਟਸ ਆਉਣਗੇ, ਵੀ ਹਲੇ ਵੀ ਜਦੋਂ ਕਰਵਾਓ ਇਨ ਫਿਊਚਰ। ਕਹਿੰਦਾ ਵੀ ਮੈਂ ਕੋਈ ਖਰਚਾ ਨਹੀਂ ਕਰਦਾ ਵਿਆਹ 'ਤੇ, ਸਿੰਪਲ ਸਾਦਾ ਵਿਆਹ ਵੀ ਆਪਾਂ ਕਹਿੰਦੇ ਚੁੰਨੀ ਚੜਾਵਾ ਕਰੂਗਾ।
ਜੀ ਜੀ। ਸੋਚਣੀ ਹੈ, ਹਨਾ।
ਬੰਦੇ ਦੀ ਇਨਕਮ ਆਪਾਂ ਕਹਿ ਲਈਏ ਵੀ ਕਰੋੜਾਂ 'ਚ ਹੋਊਗੀ ਮੇਰੇ ਹਿਸਾਬ ਨਾਲ, ਕਰੋੜਾਂ 'ਚ ਨਹੀਂ ਤਾਂ ਲੱਖਾਂ 'ਚ ਤਾਂ ਉਹਦੀ ਇਨਕਮ ਹੈਗੀ ਆ, ਕਿਉਂਕਿ ਵਧੀਆ ਬਾਈ ਦਾ ਵੀ ਜਿਹੜਾ ਬ੍ਰਦਰ ਆ ਉਹ ਵੀ ਬਾਹਰ ਕੈਨੇਡਾ ਮੈਨੂੰ ਲੱਗਦਾ ਪੀ ਆਰ ਹੋਊਗਾ, ਅਤੇ ਵਧੀਆ ਸੈਟਅਪ ਆ ਬਾਈ ਦਾ ਵੀ। ਪਰ ਜਿਹੜਾ ਵੀ ਆਪਾਂ ਕਹਿ ਲਈਏ ਲੱਖਾਂ ਕਮਾਉਣ ਵਾਲੇ ਬੰਦੇ ਜਦੋਂ ਇਹ ਸੋਚ ਰੱਖਣ ਤਾਂ ਬਈ ਮੈਨੂੰ ਲੱਗਦਾ ਮਿਡਲ ਕਲਾਸ ਬੰਦਿਆਂ ਦਾ ਸੋਚਣਾ ਵੀ ਨਹੀਂ ਚਾਹੀਦਾ ਵੀ ਅਸੀਂ ਪੰਦਰਾਂ ਵੀਹ ਲੱਖ ਰੁਪਇਆ ਵਿਆਹ 'ਤੇ ਲਾਉਣਾ, ਜਿਹੜਾ ਸਿਰਫ ਦੋ ਦਿਨਾਂ ਦੀ ਖੇਡ ਹੁੰਦਾ।
ਜੀ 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 ਜੀ।
ਹਾਂਜੀ
ਵੈਸੇ ਤਾਂ ਸੌਖਾ ਹੀ ਹੋ ਜਾਂਦਾ ਬੰਦਾ ਜੇ ਇਹ ਫਿਲੋਸਫੀ ਨੂੰ ਅਪਣਾਉਂਦਾ। ਸਾਡੇ ਗੁਰੂ ਸਾਹਿਬਾਨ ਤਾਂ ਪਹਿਲਾਂ ਹੀ ਕਹਿ ਗਏ ਆ, ਹਨਾ, ਅਤੇ ਆਪਾਂ ਨੂੰ ਸ਼ਾਇਦ ਆਪਾਂ ਨੂੰ ਉਹਨਾਂ ਨੂੰ ਮੰਨਣੀ ਵੀ ਚਾਹੀਦੀ ਆ।
ਹਾਂਜੀ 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 ਹਾਂਜੀ।
ਅਕਸਰ ਕਿਹਾ ਜਾਂਦਾ ਕਿ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ, ਹੈ ਨਾ ਜੀ।
ਹਾਂ, ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ, ਵਧੀਆ ਗੱਲ ਆ ਬਈ।
ਅਤੇ
ਅਤੇ ਬਈ ਇੱਕ ਮੇਰੀ ਗੱਲ ਹੋਰ ਧਿਆਨ 'ਚ ਆਈ ਹੈ, ਮੇਰਾ ਕੋਈ ਮਿੱਤਰ ਹੈਗਾ ਅਤੇ ਉਹ ਪਿੰਡ ਦੇ ਮੇਰੇ ਕਈ ਮਿੱਤਰ ਨੇ, ਚਲੋ ਪਿੰਡ ਦਾ ਨਾਮ ਆਪਾਂ ਨਹੀਂ ਲੈਣਾ ਹੈਗਾ, ਅਤੇ ਉਹ ਬਾਈ ਆਪ ਟੀਚਰ ਹੈਗਾ ਅਤੇ ਉਹਦੇ ਪਿੰਡ ਦੇ ਵਿੱਚ ਮੇਰਾ ਕਾਫੀ ਸਰਕਲ ਹੈਗਾ, ਆਉਣੀ ਜਾਣੀ ਉੱਥੇ ਮੇਰੀ ਵਧੀਆ ਹੈਗੀ।
ਅਤੇ ਉਹ ਪਿੰਡ ਦੇ ਲੋਕ ਕਹਿੰਦੇ ਸੀਗੇ ਵੀ ਕੁਝ ਕੁ ਕਹਿੰਦੇ ਵੀ ਸਾਡਾ ਸਰਪੰਚ ਨੇ ਕੰਮ ਨਹੀਂ ਕੀਤਾ, ਜਿਹੜਾ ਹੁਣ ਪਿੱਛੇ ਸਰਪੰਚ ਸੀਗਾ, ਵੀ ਸਰਪੰਚ ਨੇ ਕੰਮ ਬਹੁਤ ਕੀਤਾ। ਵੀ ਆਪਾਂ ਦੇਖਦੇ ਹਾਂ ਲੋਕ ਟੈਲ ਪਈ ਹੋਈ ਸੀ ਵਧੀਆ, ਵੀ ਪਿੰਡ ਦੇ ਵਿੱਚ ਜਦੋਂ ਆਪਾਂ ਐਂਟਰ ਹੁੰਦੇ ਹਾਂ ਉਹ ਸ਼ੀਸ਼ੇ ਲੱਗੇ ਹੁੰਦੇ ਜਿਹੜੇ ਰਿਫੈਕਟਲ ਹੁੰਦੇ ਨੇਗੇ, ਅਤੇ ਪਿੰਡ ਦੇ ਵਿੱਚ ਹਰੇਕ ਗਲੀ ਦੇ ਵਿੱਚ ਲਿਖਿਆ ਹੋਇਆ ਸੀ ਵੀ ਇਹ ਇੱਕ ਨੰਬਰ ਗਲੀ, ਦੋ ਨੰਬਰ ਗਲੀ, ਵੀ ਜਿੰਨੀਆਂ ਗਲੀਆਂ ਸੀ ਹਰੇਕ ਗਲੀ 'ਤੇ ਨੰਬਰ ਲੱਗਿਆ ਹੋਇਆ ਸੀਗਾ। ਅਤੇ ਜਦੋਂ ਪਿੰਡ ਦੇ ਬਾਹਰ ਵੀ ਇਹ ਚੀਜ਼ ਆਪਾਂ ਦੇਖੀ ਅਤੇ ਪਿੰਡ ਦੇ ਵਿੱਚ ਗਰਾਊਂਡ ਵਧੀਆ ਬਣਿਆ ਹੋਇਆ ਸੀਗਾ ਬਈ, ਅਤੇ ਵਾਲੀਬਾਲ ਦਾ ਗਰਾਊਂਡ ਬਣਿਆ ਹੋਇਆ ਉੱਥੇ ਵਧੀਆ ਹਰੇਕ ਚੀਜ਼ 'ਤੇ। ਜੇ ਕੋਈ ਸਰਕਾਰੀ ਜਗ੍ਹਾ ਗੀ, ਡਿਸਪੈਂਸਰੀ ਲਾ ਲਓ, ਕੋਈ ਬਰੋਟਾ ਸੱਥ, ਜਿਹੜੀਆਂ ਸਰਕਾਰੀ ਜਗ੍ਹਾ ਸੀ ਉੱਥੇ ਹਰੇਕ ਚੀਜ਼ 'ਤੇ ਰੰਗ ਹੋਇਆ ਸੀ, ਵਧੀਆ ਵਧੀਆ ਫੋਟੋਆਂ ਬਣੀਆਂ ਹੋਈਆਂ ਸੀਗੀਆਂ। ਅਤੇ ਮੈਂ ਉਹ ਚੀਜ਼ਾਂ ਦੇਖੀਆਂ ਹੋਈਆਂ ਸੀ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਬਈ, ਪਤਾ ਲੱਗਦਾ ਆਪਾਂ ਨੂੰ ਵੀ ਕੰਮ ਹੋਇਆ ਹੋਇਆ। ਅਤੇ ਬਹੁਤ ਜਿਹੜੇ ਮੇਰੇ ਮਿੱਤਰ ਸੀ ਉਹ ਕਹਿੰਦੇ ਬਈ ਸਾਡਾ ਸਰਪੰਚ ਤਾਂ ਬੇਕਾਰ ਹੈਗਾ, ਵੀ ਯਾਰ ਕੰਮ ਨਹੀਂ ਕਰਿਆ ਉਹਨੇ। ਅਤੇ ਮੇਰਾ ਮਿੱਤਰ ਸੀਗਾ ਕੋਈ, ਅਸੀਂ ਵਿਆਹ ਜਾ ਰਹੇ ਸੀ, ਮੈਂ ਚਲੋ ਉਹਨੂੰ ਬਾਈ ਨੂੰ ਲੈਣ ਵਗ ਗਿਆ ਉੱਥੋਂ, ਅਤੇ ਉਹ ਕੁ ਉਹਦੇ ਅਸੀਂ ਸਰਪੰਚ ਦੇ ਗੇਟ 'ਚੋਂ ਗੱਡੀ ਮੋੜਨ ਲੱਗ ਗਿਆ ਮੈਂ, ਅਤੇ ਉਹ ਕਹਿੰਦਾ ਬਈ ਯਾਰ ਆਹ ਸਰਪੰਚ ਕ- ਕਹਿੰਦਾ ਯਾਰ ਬਹੁਤ ਵਧੀਆ ਹੈਗਾ। ਅਤੇ ਮਹਾ ਯਾਰ ਤੂੰ ਪਹਿਲਾ ਬੰਦਾ ਮਹਾ ਯਾਰ ਵੀ ਜਿਹਨੇ ਕਿਹਾ ਵੀ ਸਰਪੰਚ ਵਧੀਆ, ਮੰਨੀ ਸਾਰੇ ਗਾਲਾਂ ਕੱਢਦੇ ਨੇ। ਅਤੇ ਉਹ ਕਹਿੰਦਾ ਬਈ, ਕਹਿੰਦਾ ਪਿਛਲੇ, ਕਹਿੰਦਾ ਵੀ ਮੇਰੇ ਦਾਦੇ ਪੜਦਾਦਿਆਂ ਤੋਂ ਸਾਡੀ ਬੀਹੀ ਦੇ ਵਿੱਚ ਕਹਿੰਦਾ ਵੀ ਇੱਟ ਨਹੀਂ ਪਈ ਸੀ ਕਦੇ, ਇੱਟ ਵੀ ਆਪਣੀ ਜਿਹੜੀ ਉਹ ਇੱਟ ਹੁੰਦੀ ਸੀ ਇਕੱਲੇ ਉਹ ਵੀ ਨਹੀਂ ਪਈ ਤੀ। ਕਹਿੰਦਾ ਹੁਣ ਕਹਿੰਦਾ ਇਹ ਸਰਪੰਚ ਨੇ ਕਹਿੰਦਾ ਲੋਕ ਟੈਲ ਪਾਈ ਆ। ਕਹਿੰਦਾ ਹਾਲਾਂਕਿ ਉਹਨੂੰ ਸਰਪੰਚ ਨੂੰ ਵੀ ਪਤਾ, ਕਹਿੰਦਾ ਸਾਨੂੰ ਵੀ ਪਤਾ ਵੀ ਅਸੀਂ ਸਾਡੇ ਸਾਡੀ ਗਲੀ ਦੇ ਵਿੱਚੋਂ ਇੱਕ ਵੀ ਵੋਟ ਨਹੀਂ ਪਈ ਹੈਗੀ ਉਹ ਸਰਪੰਚ ਨੂੰ, ਪਰ ਕਹਿੰਦਾ ਸਾਡੀ ਉਹਨੇ ਗਲੀ ਬਣਾਈ ਆ। ਵੀ ਪਰ ਇਹੋ ਜਿਹੇ ਸਰਪੰਚ ਆਪਾਂ ਨੂੰ ਚਾਹੀਦੇ ਨੇ ਅਤੇ ਇਹੋ ਜਿਹੇ ਬੰਦੇ ਵੀ ਚਾਹੀਦੇ ਨੇ ਜਿਹੜੇ ਕਹਿੰਦੇ ਨੇ ਵੀ ਹਾਂ ਅਸੀਂ ਇੱਕ ਵੀ ਵੋਟ ਨਹੀਂ ਪਾਈ, ਹਾਲਾਂਕਿ ਗਲੀ ਦੇ ਵਿੱਚੋਂ ਗਲੀ ਬਈ ਹੁਣ ਛੋਟੀ ਹੁੰਦੀ ਨਹੀਂ ਹੈਗੀ, ਗਲੀ ਦੇ ਵਿੱਚੋਂ ਵੀ ਇੱਕ ਵੀ ਵੋਟ ਨਹੀਂ ਪਈ, ਪਰ ਕਹਿੰਦਾ ਸਰਪੰਚ ਨੇ ਸਾਡੀ ਗਲੀ ਬਣਾਈ ਹੈ ਲੋਕ ਟੈਲ ਪਾ ਕੇ, ਬਈ ਬਹੁਤ ਸੋਹਣੀ ਗਲੀ ਲੱਗਦੀ ਆ।
ਹਾਂਜੀ, ਮਤਲਬ ਇਹ ਗੱਲਾਂ ਤੋਂ ਉੱਪਰ ਉੱਠ ਕੇ ਬੰਦੇ ਨੇ ਕੰਮ ਕੀਤਾ, ਫਿਰ ਚੰਗੀ ਗੱਲ ਹੈ ਨਾ।
ਹਾਂ, ਕੰਮ ਬਈ ਸਰਪੰਚ ਨੇ ਵੀ ਉੱਠ ਕੇ ਕੰਮ ਕੀਤਾ ਅਤੇ ਜਿਹੜੇ ਐਪਰੀਸ਼ੀਏਟ ਕਰਨ ਵਾਲੇ ਨੇ ਹੋਰ ਜ਼ਿਆਦਾ ਐਪਰੀਸ਼ੀਏਟ ਕੀਤਾ।
ਤੇ ਉਹ ਬ- ਹਾਂ, ਜ- ਜਿਹੜੇ ਬੰਦੇ ਨੇ ਸਿਫਤ ਕੀਤੀ ਸਿਫਤ ਕੀਤੀ ਹੈ, ਉਹ ਬੰਦੇ ਦੀ ਵੀ ਸਰਾਹੁਣਾ ਬਣਦੀ ਹੈ, ਕਿਉਂਕਿ ਚੰਗੇ ਕੰਮ ਨੂੰ ਸਰਾਹੁਣਾ ਲਈ ਵੀ ਹਿੰਮਤ ਚਾਹੀਦੀ ਹੈ ਨਾ, ਜਦੋਂ ਉਹ ਵੀ ਜਦੋਂ ਤੁਸੀਂ ਉਸ ਬੰਦੇ ਦੇ ਵਰਖਲਾਫ ਭੁਗਤੇ ਹੋ।
ਹਾਂ, ਉਹ ਬੰਦੇ ਦੀ ਬਈ ਸਲਾਹਨਾ ਬਣਦੀ। ਹਾਂ, ਉਹ ਬਈ ਹਿੰਮਤ ਚਾਹੀਦੀ। ਹਾਂ, ਮਾੜੇ ਨੂੰ ਮਾੜਾ ਕਹਿਣਾ ਬਈ ਸੌਖਾ, ਚੰਗਾ ਕਹਿਣਾ ਬਹੁਤ ਔਖਾ ਹੋ ਜਾਂਦਾ ਬਈ।
ਬਿਲਕੁਲ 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 ਬਿਲਕੁਲ।
ਚੰਗੇ ਨੂੰ ਵੀ ਚੰਗਾ ਕਹਿਣਾ ਇੱਕ ਕਲਾ ਹੀ ਹੁੰਦੀ ਹੈਗੀ ਇੱਕ। ਹਾਂਜੀ ਬਈ।
ਇਹ ਤਾਂ ਹੋ ਗਈ ਗਰਾਊਂਡਾਂ ਦੀ ਗੱਲ।
ਹਾਂਜੀ।
ਇਸ ਤੋਂ ਬਿਨਾਂ ਕੋਈ ਅ, ਹੋਰ ਵਿਸ਼ਾ ਜੋ ਤੁਹਾਨੂੰ ਲੱਗਦਾ ਹੋਵੇ ਕਿ ਇਹ ਹੋਣਾ ਬਹੁਤ ਜ਼ਰੂਰੀ ਹੈ ਪਿੰਡਾਂ ਦੇ ਵਿੱਚ?
ਪਿੰਡਾਂ ਦੇ ਵਿੱਚ ਇੱਦਾਂ ਹੀ ਆ ਬਈ, ਜਿਹੜੇ ਵੀ ਪਹਿਲਾਂ ਤਾਂ ਸਰਪੰਚ ਨੇ ਜਿਹੜੇ ਉਹ ਤੁਸੀਂ ਸੂਝਵਾਨ ਸੁਣੋ, ਚੁਣੋ, ਵੀ ਚੋਣ ਜਿਹੜੀ ਵਧੀਆ ਬੰਦਿਆਂ ਦੀ ਕਰੋ ਤੁਸੀਂ, ਅਤੇ ਉਦੋਂ ਬਾਅਦ ਵਧੀਆ ਪੜ੍ਹੇ ਲਿਖੇ ਹੋਣ, ਨੌਜਵਾਨ ਹੋਣ, ਨਵੀਂ ਸੋਚ ਦਾ ਮੁੰਡਾ ਹੋਵੇ,
ਸਮਝਦੇ ਹੋ, ਕਾਗਜ਼ ਪੱਤਰੀ ਦੇ ਵਾਲੀ ਜਿਹੜੀ ਕਾਰਵਾਈ ਆ, ਬੰਦਾ ਸਮਝਦਾ ਹੋਵੇ।
ਕਾਗਜ਼ ਪੱਤਰੀ ਦੀ ਕਾਰਵਾਈ ਵਧੀਆ ਹੋਵੇ, ਬੰਦੇ ਦਾ ਸਰਕਲ ਵਧੀਆ ਹੋਣਾ ਚਾਹੀਦਾ ਗਾ, ਵੀ ਪਹਿਲਾਂ ਕਿਸੇ ਦਫ਼ਤਰ ਦੇ ਵਿੱਚ ਉਹਦੀ ਪਹੁੰਚ ਹੋਣੀ ਚਾਹੀਦੀ ਆ, ਵੀ ਚਾਰ ਬੰਦਿਆਂ 'ਚ ਵੀ ਬੰਦਾ ਬੈਠਦਾ ਉੱਠਦਾ ਬੋਲ ਬਾਣੀ ਦਾ ਪਤਾ ਹੋਣਾ ਚਾਹੀਦਾ, ਨਾ ਕਿ ਕੋਈ ਬੰਦਾ ਇੱਦਾਂ ਦਾ ਹੋਵੇ ਵੀ ਹਾਂ ਵੀ ਜਿਹਨੂੰ ਬੋਲਣ ਦਾ ਹੀ ਨਾ ਪਤਾ ਹੋਵੇ।
ਹੂੰ ਹੂੰ ਜੀ ਜੀ ਜੀ
ਪੜ੍ਹਿਆ ਲਿਖਿਆ ਵੀ ਆਪਾਂ ਇਕੱਲਾ ਨਹੀਂ ਦੇਖਣਾ ਹੈਗਾ, ਵੀ ਪੜ੍ਹੇ ਲਿਖੇ ਦੇ ਨਾਲ ਨਾਲ ਇਹ ਚੀਜ਼ਾਂ ਕਾਬਲੀਅਤਾਂ ਹੋਣਾ ਜ਼ਰੂਰੀ ਨੇਗੀਆਂ ਉਹਦੇ ਵਿੱਚ।
ਜੀ ਜੀ
ਅਤੇ ਉਦੋਂ ਬਾਅਦ ਉਹ ਦੇਖੇ ਵੀ ਪਿੰਡ ਦੇ ਵਿੱਚ ਲੋੜ ਕੀ ਆ, ਜੇ ਪਹਿਲਾਂ ਤਾਂ ਵੀ ਜਿਵੇਂ ਮੈਂ ਮੇਰੇ ਹੁਣ ਪਿੰਡ ਦਾ ਨਾਮ ਨਹੀਂ ਯਾਦ ਆ ਰਿਹਾ ਹੈਗਾ, ਹਰੇਕ ਜਿਵੇਂ ਪਿੰਡ ਦੇ ਚਾਰ ਪੰਜ ਖੂੰਜੇ ਹੁੰਦੇ ਨੇ, ਆਪਾਂ ਕਹਿੰਦੇ ਫਿਰਨੀ ਹੁੰਦੀ ਆ, ਉਹਦੇ ਵੀ ਹੁਣ ਹਰੇਕ ਮੋੜ 'ਤੇ ਜਾਂ ਹਰੇਕ ਜਿਹੜੀ ਮੇਨ ਸੜਕ ਆ ਉਹਦੇ ਵਾਟਰ ਕੂਲਰ ਲੱਗੇ ਹੋਣੇ ਚਾਹੀਦੇ ਨੇ।
ਜੀ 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 ਜੀ
ਚਾਹੇ ਉਹ ਪਿੰਡ ਦਾ ਪਿੰਡ ਦੀ ਕੋਈ ਕਮੇਟੀ ਹੋਵੇ, ਚਾਹੇ ਉਹ ਸਰਪੰਚ ਹੋਵੇ, ਵੀ ਸਰਪੰਚ ਕਰਵਾ ਦਿੱਤਾ ਵਧੀਆ ਗੱਲ ਹੁੰਦੀ ਆ, ਜਾਂ ਜਿਵੇਂ ਕਲੱਬ ਹੁੰਦੇ ਨੇ ਉਹਨਾਂ ਨੂੰ ਵੀ ਇਹ ਚੀਜ਼ 'ਤੇ ਗੌਰ ਕਰਨੀ ਚਾਹੀਦੀ ਆ, ਕਿਉਂਕਿ ਗਰਮੀ ਜਿਵੇਂ ਇਸ ਵਾਰ ਹੁਣ ਟੈਂਪਰੇਚਰ ਜਿਹੜਾ ਪੰਜਾਹ ਦੇ ਨੇੜੇ ਗਿਆ, ਪੰਜਾਹ ਦੇ ਨੇੜੇ 'ਚ ਹੁਣ ਕੋਈ ਵੀ ਬੰਦਾ ਜਿਹੜਾ ਸਫ਼ਰ ਕਰਦਾ ਵਾਟਰ ਕੂਲਰ ਨੂੰ ਹਰੇਕ ਬੰਦਾ ਜਾਂਦਾ ਸਾ, ਕਿਉਂਕਿ ਹੁਣ ਜਿਵੇਂ ਤੁਹਾਨੂੰ ਪਤਾ ਟੈਂਪਰੇਚਰ ਆਪਣਾ ਪੰਜਾਹ ਡਿਗਰੀ ਦੇ ਗੇੜੇ ਗਿਆ ਐਤਕੀ, ਅਤੇ ਉਦੋਂ ਬੰਦੇ ਨੂੰ ਪਾਣੀ ਨੂੰ ਹਰੇਕ ਬੰਦੇ ਦੀ ਪਿਆਸ ਹੁੰਦੀ ਹੈਗੀ, ਅਤੇ ਉਹ ਚੀਜ਼ ਮੈਂ ਕਹਿਣਾ ਸਭ ਤੋਂ ਮੇਨ ਕੰਮ ਆ ਜਿਹੜਾ ਉਹ ਹੋਣਾ ਚਾਹੀਦਾ।
ਜੀ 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 ਜੀ
ਅਤੇ ਉਹ ਤੋਂ ਬਾਅਦ ਹਰੇਕ ਪਿੰਡ ਦੇ ਵਿੱਚ ਜਾਂ ਦੋ ਪਿੰਡਾਂ ਦੀ ਇੱਕ ਸਾਂਝੀ ਲਾਇਬ੍ਰੇਰੀ ਹੋਣੀ ਚਾਹੀਦੀ, ਇੱਕ ਨਹੀਂ ਤਾਂ ਦੋ ਪਿੰਡਾਂ ਦੀ ਤਾਂ ਹੋਵੇ। ਜੇ ਪਿੰਡ ਛੋਟਾ ਤਾਂ ਉਹ ਦੋ ਪਿੰਡ ਕਰ ਲੈਣ ਇੱਕ ਲਾਇਬ੍ਰੇਰੀ, ਜਾਂ ਨਹੀਂ ਹਰੇਕ ਪਿੰਡ ਦੇ ਵਿੱਚ ਲਾਇਬ੍ਰੇਰੀ ਹੋਵੇ, ਸਕੂਲ ਵਧੀਆ ਹੋਵੇ, ਡਿਸਪੈਂਸਰੀ, ਪਸ਼ੂ ਡਿਸਪੈਂਸਰੀ ਵੀ ਹੋਣੀ ਚਾਹੀਦੀ ਹੈ ਅਤੇ ਹਿਊਮਨ ਡਿਸਪੈਂਸਰੀ ਵੀ ਹੋਣੀ ਚਾਹੀਦੀ ਹੈ, ਦੋਨੇ ਹੋਣੀਆਂ ਚਾਹੀਦੀਆਂ ਨੇਗੀਆਂ। ਬੰਦੇ ਵਾਲੀ ਅਲੱਗ ਹੋਵੇ ਅਤੇ ਉਹਦੇ ਵਿੱਚ ਡਾਕਟਰ ਬਹਿੰਦਾ ਹੋਵੇ।
ਜੀ ਜੀ।
ਇਹ ਇੱਕ ਆਪਣੇ ਥੋੜ੍ਹੀ ਜਿਹੀ ਸਿਸਟਮ ਦੇ ਵਿੱਚ ਆਪਾਂ ਘਾਟ ਕਹਿ ਸਕਦੇ ਹੈਗੇ ਵੀ ਜਿਹੜੇ ਆਪਣੇ ਪਸ ਡੰਗਰ ਹਸਪਤਾਲ ਨੇਗੇ, ਪਸ਼ੂਆਂ ਵਾਲੇ ਹਸਪਤਾਲ ਨੇ, ਉੱਥੇ ਡਾਕਟਰ ਤਿੰਨ ਤਿੰਨ ਚਾਰ ਚਾਰ ਪਿੰਡਾਂ ਦੇ ਵਿੱਚ ਸਿਰਫ ਇੱਕ ਡਾਕਟਰ ਹੈਗਾ, ਵੀ ਉਹ ਭਰਤੀ ਕਰਨੀ ਚਾਹੀਦੀ ਹੈ ਡਾਕਟਰਾਂ ਦੀ, ਤਾਂ ਕਿ ਹਰੇਕ ਪਿੰਡ ਦੇ ਵਿੱਚ ਇੱਕ ਡਾਕਟਰ ਹੋਣਾ ਚਾਹੀਦਾ ਗਾ। ਇਹ ਚੀਜ਼ ਵੀ ਕਰਨੀ ਚਾਹੀਦੀ ਆ।
ਜੋਬਨ ਜੀ, ਤੁਹਾਡੇ ਵਿਚਾਰ ਬੜੇ ਚੰਗੇ ਆ। ਅੱਗੇ ਕਿਤੇ sarpanchi ਲੜਨ ਦਾ ਇਰਾਦਾ ਤਾਂ ਨਹੀਂ?
ਨਹੀਂ ਜੀ, ਆਪਣਾ ਕੋਈ ਇਰਾਦਾ ਨਹੀਂ ਹੈਗਾ।
ਅੱਛਾ,
ਆਪਾਂ ਸਰਪੰਚ ਥੋੜ੍ਹਾ ਜਿਹਾ ਰਾਜਨੀਤੀ ਤੋਂ ਹਾਲੇ ਫਿਲਹਾਲ ਕੋਈ ਇਰਾਦਾ ਨਹੀਂ ਹੈਗਾ, ਅਤੇ ਆਪਾਂ ਇਹਨਾਂ ਤੋਂ ਥੋੜ੍ਹਾ ਜਿਹਾ ਦੂਰ ਹੀ ਰਹਿਣਾ ਚੰਗਾ ਗਾ।
ਚਲੋ, ਸੁਝਾਅ ਚੰਗੇ ਲੱਗੇ ਹੈ ਨਾ, ਤੇ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ ਜੀ।
ਮਿਲਦੇ ਰਹਾਂਗੇ, ਅੱਗੇ ਵੀ ਚਰਚਾ ਕਰਦੇ ਰਹਾਂਗੇ ਕਿਸੇ ਨਾ ਕਿਸੇ ਵਿਸ਼ੇ ਤੇ। ਇਹ ਸਨ ਜੋਬਨਦੀਪ ਸਿੰਘ ਜੀ, ਜਿਨ੍ਹਾਂ ਨੇ ਅੱਜ sarpanchi ਦੀਆਂ ਵੋਟਾਂ ਬਾਰੇ ਗੱਲ ਕੀਤੀ, ਪਿੰਡਾਂ ਬਾਰੇ ਗੱਲ ਕੀਤੀ, ਪਿੰਡਾਂ ਦੇ ਲੋਕਾਂ ਬਾਰੇ ਗੱਲ ਕੀਤੀ, ਸਰਪੰਚਾਂ ਅਤੇ ਮੈਂਬਰਾਂ ਬਾਰੇ ਗੱਲ ਕੀਤੀ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਜਾਣਨ, ਸੁਣਨ ਅਤੇ ਸਮਝਣ ਲਈ ਸਾਡੇ ਨਾਲ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।